ਦੇਖੋ ਜੀ ਦੇਰ ਰਾਤ ਨੂੰ ਆਈ ਸੀ ਕਾਰ ਇੱਕ ਉਹਨਾਂ ਨੇ ਕਿਹਾ ਤੇਲ ਪਾ ਦਿਓ ਤੇ ਅਸੀਂ ਪਾਤਾ ਫਿਰ ਉਹ ਕਹਿੰਦਾ ਜੀ ਮੈਂ ਸਕੈਨ ਕਰਨਾ ਹੈ ਸਕੈਨ ਕਰਨ ਲਈ ਮੁਰੇ ਨੇ ਉਹਨੂੰ ਕਿਹਾ ਵੀ ਬਾਰ ਕੋਡ ਉੱਥੇ ਫਿਕਸ ਹੈਗਾ ਹੈ ਵੀ ਆਪਣਾ ਫੋਨ ਦਿਓ ਮੈਂ ਤੁਹਾਡੀ ਫੋਟੋ ਖਿੱਚ ਲੈਣਾ ਉਹ ਕਹਿੰਦਾ ਨਹੀਂ ਮੈਂ ਗੱਡੀ ਮੋੜ ਕੇ ਲਾਣਾ ਬਸ ਉਹ ਗੱਡੀ ਮੋੜਾ ਸੜਾ ਪਿੱਛੇ ਹੋਇਆ ਗੱਡੀ ਮੋੜ ਕੇ ਨੇ ਫੜਾਫੜੀ ਕੱਢ ਲਈ ਐ ਤੇ ਮੁਰੇ ਨੇ ਜਦੋਂ ਪਿੱਛੇ ਦੇਖਿਆ ਤਾਂ ਗੱਡ ਨੰਬਰ ਬੜੇ ਢੱਕੀ ਦੀ ਸੀ ਮਤਲਬ ਕੋਈ ਨੰਬਰ ਬੜੀ ਨਹੀਂ ਸੀਗੀ ਉਹਦੀ ਕਾਰ ਹੈ ਸੋਟਰੀ ਵਾਈਟ ਕਲਰ ਜਿਹੜੀ ਹੈ ਉਹ ਟਟੋਰ ਫੋਨ ਆਈ ਸੀ ਔਰ ਟਟੋਰ ਫੋਨ ਤੋਂ ਬਾਦ ਉਹਨਾਂ ਨੇ ਉਹਨਾਂ ਦੇ ਵਰਕਰ ਨੂੰ ਕਾਇ ਕਿ ਅ ਕਿਸੇ ਟਟੋਰ ਤੇ ਹੀ ਕਰ ਦੂੰ ਬਾਅਦ ਵਿੱਚ ਅਸੀਂ ਤੁਹਾਨੂੰ ਪਿਓਰ ਸਕੈਨਰ ਥਰੂ ਪੇਮੈਂਟ ਦੇ ਦਿੰਦੇ ਆ ਪਰ ਜਦੋਂ ਪਿਓਰ ਸਕੈਨਰ ਲੈਣ ਗਿਆ ਇਨੀ ਦੇ ਨੂੰ ਗੱਡੀ ਚਲੀ ਗਈ ਸਰ ਕੀ ਨਾਜੀ ਤੁਹਾਡਾ ਸਰ ਮੇਰਾ ਨਾਮ ਰਾਜਕਮਰ ਹੈ ਕੀ ਕਹਣਾ ਜਿਹੜਾ ਤੇਲ ਪਵਾ ਕੇ ਤੇ ਗੱਡੀ ਤੋੜ ਕੇ ਚੱਲ ਦੇ ਦੇਖੋ ਜੀ ਦੇਰ ਰਾਤ ਨੂੰ ਆਈ ਸੀ ਕਾਰ ਇੱਕ ਉਹਨਾਂ ਨੇ ਕਿਹਾ 3000 ਦਾ ਤੇਲ ਪਾ ਦਿਓ ਤੇ ਅਸੀਂ ਪਾਤਾ ਫਿਰ ਉਹ ਕਹਿੰਦਾ ਜੀ ਮੈਂ ਸਕੈਨ ਕਰਨਾ ਹੈ ਸਕੈਨ ਕਰਨ ਲਈ ਮੁਰੇ ਨੇ ਉਹਨੂੰ ਕਿਹਾ ਵੀ ਬਾਰ ਕੋਡ ਉੱਥੇ ਫਿਕਸ ਹੈਗਾ ਹੈ ਤੂੰ ਆਪਣਾ ਫੋਨ ਦਿਓ ਮੈਂ ਤੁਹਾਡੀ ਫੋਟੋ ਖਿੱਚ ਲੈਣਾ ਉਹ ਕਹਿੰਦਾ ਨਹੀਂ ਮੈਂ ਗੱਡੀ ਮੋੜ ਕੇ ਲਾਣਾ ਬਸ ਉਹ ਗੱਡੀ ਮੋੜਾ ਸੜਾ ਪਿੱਛੇ ਹੋਇਆ ਹੈ ਉਹ ਗੱਡੀ ਮੋੜ ਕੇ ਨੇ ਫੜਾਫੜੀ ਕੱਢ ਲਈ ਹੈ ਤੇ ਮੁਰੇ ਨੇ ਜਦੋਂ ਪਿੱਛੇ ਦੇਖਿਆ ਤਾਂ ਉਹ ਗੱਡ ਨੰਬਰ ਵੇ ਢੱਕੀ ਦੀ ਸੀ ਮਤਲਬ ਕੋਈ ਨੰਬਰ ਵੇ ਨਹੀਂ ਸੀਗੀ ਉਹਦੀ ਤੇ ਇਸ ਕਰਕੇ ਗੱਡੀ ਤੋਂ ਨਿਕਲ ਗਈ ਤੇਲ ਪਾ ਕੇ ਪੁਲਿਸ ਨੂੰ ਕੰਪਲੇਨ ਕਰਤੀ ਗਈ ਹੈ ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ। ਸਾਨੂੰ ਇੱਕ ਕੰਪਲੇਂਟ ਆਈ ਸੀਗੀ ਕਿ ਪੈਟਰੋਲ ਪੰਪ ਦੇ ਆਨਰ ਦੀ ਆਈ ਸੀ ਕੰਪਲੇਂਟ ਕੀ ਉਹਨਾਂ ਦੀ ਗੱਡੀ ਤੋਂ ਇੱਕ ਕਾਰ ਹੈ ਸਵਿਫਟ ਵਾਈਟ ਕਲਰ ਜਿਹੜੀ ਹੈ ਉਹ ਪੈਟਰੋਲ ਪੌਨ ਆਈ ਸੀ ਔਰ ਪੈਟਰੋਲ ਪੌਨ ਤੋਂ ਬਾਅਦ ਉਹਨਾਂ ਨੇ ਉਹਨਾਂ ਦੇ ਵਰਕਰ ਨੂੰ ਕਿਹਾ ਕਿ ਤੁਸੀਂ ਪੈਟਰੋਲ ਫਿਲ ਕਰ ਦੋ ਬਾਅਦ ਵਿੱਚ ਅਸੀਂ ਤੁਹਾਨੂੰ ਕਯੂਆਰ ਸਕੈਨ ਦੇ ਥਰੂ ਪੇਮੈਂਟ ਦੇ ਦਿੰਨੇ ਆ। ਪਰ ਜਦੋਂ ਕਯੂਆਰ ਸਕੈਨ ਨੂੰ ਲੈਣ ਗਿਆ ਇਨੀ ਦੇਨੋਂ ਉਹ ਗੱਡੀ ਉਹ ਚਲੀ ਗਈ ਉਹ ਤੋਂ। ਉਹਨਾਂ ਨੇ ਸਾਨੂੰ ਕੰਪਲੇਂਟ ਦਿੱਤੀ ਸੀ। ਬਾਕੀ ਅਸੀਂ ਜਾਂਚ ਕਰ ਰਹੇ ਹਾਂ ਉਹਦੇ ਬਾਰੇ। ਉਹਦੀ ਸੀਸੀਟੀਵੀ ਫੁਟੇਜ ਕਢਵਾ ਰਹੇ ਆ। ਬਾਕੀ ਜਾਂਚ ਕਰਨ ਤੇ ਜੋ ਵੀ ਕਿਨੇ ਲੋਗ ਦੱਸਿਆ ਸੀ ਉਹਨਾਂ ਨੇ ਕਿੰਨੇ ਹੈਗੇ ਕਾਰ ਦੇ ਵਿੱਚ ਹੁਣ ਦੋ ਲੜਕੇ ਦੱਸੇ ਸੀਗੇ ਉਹਨਾਂ ਨੇ ਉਸ ਬਾਰੇ ਦੇਖੋ ਜੀ ਦੇਰ ਰਾਤ ਨੂੰ ਆਈ ਸੀ ਕਾਰ ਇੱਕ ਉਹਨਾਂ ਨੇ ਕਿਹਾ ਤਿੰਨ ਹਜ਼ਾਰ ਦਾ ਤੇਲ ਪਾ ਦਿਓ ਤੇ ਇਹ ਤਾਂ ਅਸੀਂ ਪਾਤਾ ਫਿਰ ਉਹ ਕਹਿੰਦਾ ਜੀ ਮੈਂ ਸਕੈਨ ਕਰਨਾ ਹੈ ਸਕੈਨ ਕਰਨ ਲਈ ਮੁਰੇ ਨੇ ਉਹਨੂੰ ਕਿਹਾ ਵੀ 바ਰ ਕੋਡ ਉੱਥੇ ਫਿਕਸ ਹੈਗਾ ਹੈ ਵੀ ਆਪਣਾ ਫੋਨ ਦਿਓ ਮੈਂ ਤੁਹਾਡੀ ਫੋਟੋ ਖਿੱਚ ਲੈਣਾ ਉਹ ਕਹਿੰਦਾ ਨਹੀਂ ਮੈਂ ਗੱਡੀ ਮੋੜ ਕੇ ਲਾਣਾ ਬਸ ਉਹ ਗੱਡੀ ਮੋੜਾ ਥੋੜਾ ਪਿੱਛੇ ਹੋਇਆ ਉਹ ਗੱਡੀ ਮੋੜ ਕੇ ਨੇ ਫੜਾਫੜੀ ਕੱਢ ਲਈ ਐ ਤੇ ਮੁਰੇ ਨੇ ਜਦੋਂ ਪਿੱਛੇ ਹੀ ਦੇਖਿਆ ਤਾਂ ਗੱਡ ਨੰਬਰ ਵੇ ਢੱਕੀ ਦੀ ਸੀ ਮਤਲਬ ਕੋਈ ਨੰਬਰ ਵੇ ਨਹੀਂ ਸੀ ਕਾਰ ਹੈ ਸੋਫਟ ਵੀਟ ਕਲਰ ਜਿਹੜੀ ਹੈ ਉਹ ਟੋਲ ਫੌਨ ਆਈ ਸੀ ਵੀ ਔਰ ਟੋਲ ਫੌਨ ਤੋਂ ਬਾਅਦ ਉਹਨਾਂ ਨੇ ਉਹਨਾਂ ਦੇ ਵਰਕਰ ਨੂੰ ਕਿਹਾ ਕਿ ਅ ਕਿਸੇ ਟੋਲ ਤੇ ਹੀ ਕਰ ਦੋ ਬਾਅਦ ਵਿੱਚ ਅਸੀਂ ਤੁਹਾਨੂੰ ਪਿਓਰ ਸਕੈਨਰ ਥਰੂ ਪੇਮੈਂਟ ਦੇ ਦਿੰਦੇ ਆ ਪਰ ਜਦੋਂ ਉਹ ਪਿਓਰ ਸਕੈਨਰ ਲੈਣ ਗਿਆ ਇਨੀ ਦਿਨ ਨੂੰ ਗੱਡੀ ਚਲੀ ਗਈ ਉਹ ਸਰ ਕੀ ਨਾਜੀ ਤੁਹਾਡਾ ਸਰ ਮੇਰਾ ਨਾਮ ਰਾਜਕੁਮਾਰ ਹੈ ਕੀ ਕਹਣਾ ਜਿਹੜਾ ਤੇਲ ਪਵਾ ਕੇ ਤੇ ਗੱਡੀ ਤੋੜ ਕੇ ਜਿੱਤ ਦੇਖੋ ਜੀ ਦੇਰ ਰਾਤ ਨੂੰ ਆਈ ਸੀ ਕਾਰ ਇੱਕ ਉਹਨਾਂ ਨੇ ਕਿਹਾ ਤੇਲ ਨਿਆਰ ਦਾ ਤੇਲ ਪਾ ਦਿਓ ਤੇ ਅਸੀਂ ਪਾਤਾ ਫਿਰ ਉਹ ਕਹਿੰਦਾ ਜੀ ਮੈਂ ਸਕੈਨ ਕਰਨਾ ਹੈ ਸਕੈਨ ਕਰਨ ਲਈ ਮੁਰੇ ਨੇ ਉਹਨੂੰ ਕਿਹਾ ਵੀ ਬਾਰ ਕੋਡ ਉੱਥੇ ਫਿਕਸ ਹੈਗਾ ਤੂੰ ਆਪਣਾ ਫੋਨ ਦਿਓ ਮੈਂ ਤੁਹਾਡੀ ਫੋਟੋ ਖਿੱਚ ਲੈਣਾ ਉਹ ਕਹਿੰਦਾ ਨਹੀਂ ਮੈਂ ਗੱਡੀ ਮੋੜ ਕੇ ਲਾਣਾ ਬਸ ਉਹ ਗੱਡੀ ਮੋੜਾ ਥੋੜਾ ਪਿੱਛੇ ਹੋਇਆ ਗੱਡੀ ਮੋੜ ਕੇ ਨੇ ਫੜਾਫੜੀ ਕੱਢ ਲਈ ਐ ਉਹ ਮੁਰੇ ਨੇ ਜਦੋਂ ਪਿੱਛੇ ਦੇਖਿਆ ਤਾਂ ਗੱਡ ਨੰਬਰ ਵੇ ਢੱਕੀ ਦੀ ਸੀ ਮਤਲਬ ਕੋਈ ਨੰਬਰ ਵੇ ਨਹੀਂ ਸੀਗੀ ਉਹਦੀ ਤੇ ਇਸ ਕਰਕੇ ਗੱਡੀ ਤੋਂ ਨਿਕਲ ਗਈ ਤੇ ਪੁਲਿਸ ਨੂੰ ਕੰਪਲੇਨ ਪੁਲਿਸ ਨੂੰ ਕੰਪਲੇਨ ਕਰਤੀ ਗਈ ਐ ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ। ਸਾਨੂੰ ਇੱਕ ਕੰਪਲੇਂਟ ਆਈ ਸੀਗੀ ਪੈਟਰੋਲ ਪੰਪ ਦੇ ਆਨਰ ਦੀ ਆਈ ਸੀ ਕੰਪਲੇਨ ਕੀ ਉਹਨਾਂ ਦੀ ਗੱਡੀ ਤੋਂ ਇੱਕ ਕਾਰ ਹੈ ਸਵਿਫਟ ਵਾਈਟ ਕਲਰ ਜਿਹੜੀ ਹੈ ਉਹ ਪੈਟਰੋਲ ਪੋਨ ਆਈ ਸੀ ਔਰ ਪੈਟਰੋਲ ਪੋਨ ਤੋਂ ਬਾਅਦ ਉਹਨਾਂ ਨੇ ਉਹਨਾਂ ਦੇ ਵਰਕਰ ਨੂੰ ਕਿਹਾ ਕਿ ਤੁਸੀਂ ਪੈਟਰੋਲ ਫਿਲ ਕਰ ਦੋ ਬਾਅਦ ਵਿੱਚ ਅਸੀਂ ਤੁਹਾਨੂੰ ਕਿਊਅਰ ਸਕੈਨ ਦੇ ਥਰੂ ਪੇਮੈਂਟ ਦੇ ਦਿੰਨੇ ਆ। ਪਰ ਜਦੋਂ ਕਿਊਅਰ ਸਕੈਨ ਨੂੰ ਲੈਣ ਗਿਆ ਇਨੀ ਦਿਨ ਉਹ ਗੱਡੀ ਉਹ ਚਲੀ ਗਈ ਉਹ ਤੋਂ। ਉਹਨਾਂ ਨੇ ਸਾਨੂੰ ਕੰਪਲੇਨ ਦਿੱਤੀ ਸੀ। ਬਾਕੀ ਅਸੀਂ ਜਾਂਚ ਕਰ ਰਹੇ ਹਾਂ ਉਹਦੇ ਬਾਰੇ। ਉਹਦੀ ਸੀਸੀਟੀਵੀ ਫੁਟੇਜ ਕਢਵਾ ਰਹੇ ਆ। ਬਾਕੀ ਜਾਂਚ ਕਰਨ ਤੇ ਜੋ ਵੀ ਸਾਹਮਣ ਇਨੇ ਲੋਕ ਉਹ ਦੱਸਿਆ ਸੀ ਉਹਨਾਂ ਨੇ ਕਿੰਨੇ ਹੈਗੇ ਕਾਰ ਦੇ ਵਿੱਚ ਦੋ ਲੜਕੇ ਦੱਸੇ ਸੀਗੇ ਉਹਨਾਂ ਨੇ ਉਸ ਬਾਰੇ